ਆਓ ਵੇਖੀਏ ਤੀਆਂ ਦੀਆਂ ਰੌਣਕਾਂ। ਭਾਰਤ ਭੂਮੀ, ਖਾਸ ਕਰਕੇ ਦੇਸ਼ ਪੰਜਾਬ ਨੂੰ ਤਿਉਹਾਰਾਂ ਦੀ ਭੂਮੀ ਕਿਹਾ ਜਾਂਦਾ ਹੈ। ਇਹਨਾਂ ਵਿੱਚੋਂ ਹੀ ਇੱਕ ਤਿਉਹਾਰ ਹੈ ਤੀਆਂ ਦਾ ਤਿਉਹਾਰ। ਉਂਝ ਤਾਂ ਹਰਿਆਲੀ ਤੀਜ ਇਸ ਸਾਲ 7 ਅਗਸਤ ਨੂੰ ਅਜੇ ਆਉਣੀ ਹੈ, ਪਰ ਸਾਉਣ ਦੇ ਮਹੀਨੇ ਦੀ ਆਮਦ ਨਾਲ ਜਦੋਂ ਅਸਮਾਨੀ ਕਾਲੀਆਂ ਘਟਾਵਾਂ ਚੜ੍ਹਦੀਆਂ ਹਨ, ਮੀਂਹ ਵਰ੍ਹਦੇ ਹਨ, ਤਾਂ ਜੇਠ ਹਾੜ੍ਹ ਨਾਲ ਤਪੀ ਹੋਈ ਧਰਤੀ ਦੀ ਛਾਤੀ ਠੰਡੀ ਠਾਰ ਹੋਣ ਲੱਗ ਪੈਂਦੀ ਹੈ। ਬਾਗੀ ਬਹਾਰਾਂ ਆ ਜਾਂਦੀਆਂ ਹਨ ਤੇ ਮੋਰ ਪੈਲਾਂ ਪਾਉਣ ਲੱਗ ਪੈਂਦੇ ਹਨ। ਅਜਿਹੇ ਵਿੱਚ ਘਰੀਂ ਬੈਠੀਆਂ ਸੁਆਣੀਆਂ ਤੀਆਂ ਦੇ ਬਹਾਨੇ ਕਿਸੇ ਸਾਂਝੀ ਜਗ੍ਹਾ ਇਕੱਠੀਆਂ ਹੋ ਕੇ ਮਨ ਦੇ ਵਲਵਲੇ ਬਾਹਰ ਕੱਢਦੀਆਂ ਹਨ, ਨੱਚਦੀਆਂ, ਟੱਪਦੀਆਂ ਹਨ ਤੇ ਗਿੱਧੇ ਭੰਗੜੇ ਪਾਉਂਦੀਆਂ ਹਨ। ਇਹ ਤਸਵੀਰਾਂ Lohian, ਜ਼ਿਲ੍ਹਾ Jalandhar 'ਚ ਮਨਾਏ ਜਾ ਰਹੇ ਤੀਆਂ ਦੇ ਤਿਉਹਾਰ ਦੀਆਂ ਹਨ। Lohian ਦੀਆਂ ਇਹ ਸਾਰੀਆਂ ਸੁਆਣੀਆਂ ਮੈਡਮ ਭਾਰਤੀ ਖੇੜਾ ਦੀ ਇੱਕ ਆਵਾਜ਼ ਤੇ ਇਕੱਠੀਆਂ ਹੋਈਆਂ ਹਨ। ਇਹਨਾਂ 'ਚੋਂ ਬਹੁਤੀਆਂ ਬੀਬੀਆਂ ਭੈਣਾਂ ਮੈਡਮ ਭਾਰਤੀ ਦੇ ਯੋਗਾ ਗਰੁੱਪ ਮਹਿਲਾ ਪਤੰਜਲੀ ਯੋਗ ਸਮਿਤੀ ਦਾ ਹਿੱਸਾ ਹਨ। ਮੈਡਮ ਭਾਰਤੀ ਨੂੰ ਉਹ ਪਤਾ ਹੈ ਕਿ ਸਰੀਰਕ ਤੰਦਰੁਸਤੀ ਦੇ ਨਾਲ-ਨਾਲ ਮਨ ਨੂੰ ਤੰਦਰੁਸਤ ਰੱਖਣਾ ਵੀ ਜ਼ਰੂਰੀ ਹੈ ਤੇ ਤੀਆਂ ਵਰਗੇ ਤਿਉਹਾਰ ਪਲ ਦੋ ਪਲ ਦੀਆਂ ਖੁਸ਼ੀਆਂ ਨਾਲ ਹੀ ਮਨ ਨੂੰ ਖੀਵਾ ਖੀਵਾ ਕਰ ਜਾਂਦੇ ਹਨ। ਪੀਂਘ ਦੇ ਹੁਲਾਰਿਆਂ ਨਾਲ ਸਮਝੋ ਰਿਸ਼ਤਿਆਂ ਦੇ ਨਿੱਘ ਨੂੰ ਵੀ ਹੁਲਾਰਾ ਮਿਲਦਾ ਹੈ। ਇਸ ਤਸਵੀਰ ਵਿੱਚ ਜਠਾਣੀ ਭਾਰਤੀ ਖੇੜਾ ਪੀਂਘ ਝੂਟ ਰਹੀ ਹੈ ਤੇ ਦਰਾਣੀ ਪ੍ਰਭਾ ਖੇੜਾ ਪਿਆਰ ਦੇ ਹੁਲਾਰਿਆਂ ਨਾਲ ਪੀਂਘ ਨੂੰ ਝੂਟਾ ਦੇ ਰਹੀ ਹੈ। ਤੀਆਂ ਦਾ ਤਿਉਹਾਰ ਸ਼ੁਰੂ ਕਿਵੇਂ ਹੋਇਆ, ਇਸ ਬਾਰੇ ਬਹੁਤ ਸਾਰੀਆਂ ਦੰਦ ਕਥਾਵਾਂ ਹਨ, ਜਿਸ ਵਿੱਚੋਂ ਇੱਕ ਇਹ ਵੀ ਹੈ ਕਿ ਇਸ ਦਿਨ ਭਗਵਾਨ ਸ਼ਿਵ ਨੇ ਪਾਰਵਤੀ ਨੂੰ ਆਪਣੀ ਪਤਨੀ ਦੇ ਰੂਪ ਵਿੱਚ ਸਵੀਕਾਰ ਕੀਤਾ ਸੀ। ਹੋ ਸਕਦਾ ਹੈ ਕਿ ਦੁਆਪਰ ਯੁੱਗ ਵਿੱਚ ਰਾਧਾ ਕ੍ਰਿਸ਼ਨ ਵੇਲੇ ਵੀ ਤੀਆਂ ਹੁੰਦੀਆਂ ਹੋਣ ਜਾਂ ਇਸੇ ਦਾ ਨਾਂ ਹੀ ਰਾਸ ਲੀਲਾ ਹੋਵੇ। ਆਓ ਆਪਾਂ ਹੁਣ ਦੇਖਦੇ ਹਾਂ Lohian ਦੀਆਂ ਤੀਆਂ ਦੀਆਂ ਕੁਝ ਝਲਕੀਆਂ। ਪਰ ਹਾਂ, ਇਹ ਵੀ ਦੱਸਦੇ ਜਾਂਦੇ ਹਾਂ ਕਿ ਪਿਛਲੇ ਦਿਨੀਂ Lohian ਦੇ ਜੰਮਪਲ ਤੇ ਉੱਘੇ ਕਾਮੇਡੀਅਨ ਬਾਲਮੁਕੰਦ ਸ਼ਰਮਾ ਤੇ ਉਸ ਦੀ ਸ਼ਰੀਕੇ ਹਯਾਤ ਕੰਚਨ ਸ਼ਰਮਾ ਕੈਨੇਡਾ ਦੇ ਸ਼ਹਿਰ Calgary ਆਏ ਸਨ ਤੇ ਉਦੋਂ ਇੱਥੇ Calgary ਵਿੱਚ ਵੀ ਤੀਆਂ ਵਰਗਾ ਮਾਹੌਲ ਬਣ ਗਿਆ ਸੀ। ਸੋ ਤੁਸੀਂ ਦੇਖ ਕੇ ਜਾਣਾ Lohian ਤੇ Calgary ਦੋਹਾਂ ਸ਼ਹਿਰਾਂ ਦੀਆਂ ਤਸਵੀਰਾਂ।
ਓਏ ਕਦੀ ਉਡਾਵਾਂ ਤੇਰੇ ਅਤੇ ਕਦੀ ਉਡਾਵਾਂ ਕਾਂ। ਓ ਜਿੰਦ ਮਲੂਕ ਜਿਹੀ ਮੇਰੀ, ਵੇ ਮੈਂ ਕਿੱਧਰ ਕਿੱਧਰ ਜਾਵਾਂ। ਓਏ ਮਾਰ ਕੇ ਛਾਲਾਂ ਜਾਵਾਂ ਤੇ ਤੇਰੀ ਚਾਦਰ ਲੈਂਦੀ। ਓਏ ਮਾਰ ਕੇ تینوں جی کردا، ساون دی ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਕਰਦਾ। ਸਾਉਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ। ਸਾਉਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ। ਹੇ ਸ਼ਾਵਾ ਲਾ ਲਿਆ, ਹੇ ਸ਼ਾਵਾ। ਸੋਹਣੇ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ। ਸੋਹਣੇ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ। ਮੇਰੇ ਦਿਲ ਵਿੱਚ ਉੱਠਦੀ ਏ ਹੂਕ, ਮਾਹੀਆ ਮੈਨੂੰ ਯਾਦ ਆਵਦਾ। ਸੋਹਣੇ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ। ਸੋਹਣੇ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ।
ਰਹਿੰਦੇ ਜੱਟ ਖੋਟ ਬਿੱਲੋ ਹੱਕ ਦੇ ਤੇ ਪੈਲੀਂ ਮਾਵਾਂ ਵਾਂਗੂ ਰੱਖੀ ਆ। ਸੋਚਣ ਮੁਕਾਬਲੇ ਤੋਂ ਦੂਰ ਆਂ ਤੇ ਖੇਡਦੇ ਕਬੱਡੀ ਪੱਕੀ ਆ। ਸੋਚਣ ਮੁਕਾਬਲੇ ਤੋਂ ਦੂਰ ਆਂ ਤੇ ਖੇਡਦੇ ਕਬੱਡੀ ਪੱਕੀ ਆ। ਰਾਜ ਪੰਜਾਬੀ ਜ਼ਿੰਦਾਬਾਦ ਨੇ ਦਿਲਾਂ ਦੇ ਵਿੱਚ ਰਹਿਣ ਵਸ ਕੇ। ਗੱਲ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣੇ ਅਸ਼ਕੇ।
ਮੈਂ ਹਾਂ ਸਮੇਂਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di. ਜੇ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।